ਅੱਜ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਦੀ ਬਾਣੀ, ਜਿਹੜਾ ਪੂਰੀ ਬਾਣੀ ਸੁਰਤ ਰਾਹੀਂ ਉਤਰੀ ਸੀ, ਕਾਗਜ਼ਾਂ ਦੀ ਹਿੱਕ ਤੇ ਲਿਖੀ ਗਈ ਸੀ, ਅੱਜ ਉਹ ਗੁਰੂ ਗ੍ਰੰਥ ਸਾਹਿਬ ਦਾ ਰੂਪ ਬਣ ਕੇ ਸਾਡੇ ਸਨਮੁਖ ਹੈ। ਅਸੀਂ ਉਹਦਾ ਉਹ ਤੋਂ ਅਗਵਾਈ ਲੈ ਕੇ ਆਪਣੇ ਆਪ ਨੂੰ ਉੱਚਿਆਂ ਕਰ ਸਕਦੇ ਹਾਂ। ਬੈਠੇ ਸੀ, ਸੁਰਤ ਜਾਗੀ ਹੋਈ ਸੀ, ਉਤਰਦੀ ਸੀ ਬਾਣੀ, ਕਾਗਜ਼ ਤੇ ਨੋਟ ਕਰ ਲੈਂਦੇ ਸੀ। ਇੰਜ ਕਹਿ ਲਓ ਇੱਕ ਇੱਕ ਬਚਨ ਗੁਰੂ ਦਾ ਅੰਮ੍ਰਿਤ ਦੀ ਬੂੰਦ ਬਣ ਕੇ ਵਰਸਦਾ ਏ। ਇੰਨੀਆਂ ਬੂੰਦਾਂ ਆਈਆਂ, ਇੰਨੀਆਂ ਬੂੰਦਾਂ ਉਤਰੀਆਂ, ਇੱਕ ਵਰਖਾ ਬਣ ਕੇ ਉਤਰੀ, ਅੰਮ੍ਰਿਤ ਦੀ ਵਰਖਾ ਬਣ ਕੇ ਉਤਰੀ। ਮੀਂਹ ਪੈ ਗਿਆ ਇੱਕ ਵਾਰ, ਮੋਲੇ ਤਾਰ ਵਰਖਾ ਹੋ ਗਈ, ਇੰਨੀ ਵਰਖਾ ਹੋਈ, ਅੱਜ ਸਮੁੱਚਾ ਗੁਰੂ ਗ੍ਰੰਥ ਸਾਹਿਬ ਬਣ ਕੇ ਸਾਡੇ ਸਨਮੁਖ ਆ ਗਿਆ। ਹੁਣ ਦੂਜਾ ਲੋਕ, ਦੂਜਾ ਇੱਕ ਉਹ ਸੱਜਣ ਵੀ ਬੈਠਾ ਹੋਇਆ ਚੌਂਕੜੀ ਮਾਰ ਕੇ, ਕਿਹੜਾ ਧਿਆਨ ਰੱਖਿਓ, ਉਹ ਬੈਠਾ, ਉਹ ਵੀ ਚੌਂਕੜੀ ਮਾਰ ਕੇ ਬੈਠਾ, ਕਾਗਜ਼ ਪੈਨ ਉਹਦੇ ਕੋਲ ਵੀ ਆ। ਭਲਾ ਕੌਣ ਆ? ਗੀਤਕਾਰ, ਗਾਣੇ ਲਿਖਣ ਵਾਲਾ, ਗੰਦੇ ਗਾਣੇ। ਉਹਨੇ ਉਹ ਵੀ ਬੈਠਾ, ਕਲਮ ਹੱਥ 'ਚ ਹੈ, ਉਹ ਬੈਠਾ ਸੋਚੀ ਜਾਂਦਾ ਗਾਣਾ ਕਿੱਦਾਂ ਲਿਖਾਂ। ਉਹਨੇ ਬੈਠੇ ਬੈਠੇ ਨੇ ਗਾਣਾ ਲਿਖ ਦਿੱਤਾ ਤੇ ਕਾਗਜ਼ ਤੇ ਆ ਗਿਆ, ਕਾਗਜ਼ ਦੇ ਉੱਪਰ ਆ ਗਿਆ, ਆ ਗਿਆ ਕਾਗਜ਼ ਦੇ ਉੱਪਰ। ਉਹਨੇ ਕਈ ਤਰ੍ਹਾਂ ਦੇ ਗਾਣੇ ਲਿਖ ਦਿੱਤੇ, ਕਈ ਤਰ੍ਹਾਂ ਦੇ ਗੰਦੇ ਗੀਤ ਲਿਖ ਦਿੱਤੇ, ਕਈ ਤਰ੍ਹਾਂ ਦੇ ਲਿਖ ਕੇ ਉਹਨੇ ਮੀਡੀਏ ਦੇ ਵਿੱਚ ਪਾ ਦਿੱਤੇ, ਮੀਡੀਏ ਕੋਲ ਭੇਜ ਦਿੱਤੇ। ਇੰਨੇ ਗੰਦੇ ਗਾਣੇ, ਗੰਦੇ ਗੀਤ ਨਿਕਲੇ, ਸਾਡੇ ਤੱਕ ਪਹੁੰਚ ਗਏ। ਬੈਠੇ ਦੋਨੇ ਹੀ ਚੌਂਕੜੀ ਮਾਰ ਕੇ ਸੀ, ਦੋਨਾਂ ਹੱਥ ਕਲਮ ਸੀ, ਦੋਨਾਂ ਹੱਥ ਕਾਗਜ਼ ਸੀ। ਇੱਕ ਨੇ ਰੱਬ ਨਾਲ ਸੁਰਤ ਜੋੜੀ, ਅੰਮ੍ਰਿਤ ਦੀ ਵਰਖਾ ਹੋ ਗਈ, ਅੰਮ੍ਰਿਤ ਸਾਨੂੰ ਭੇਜ ਦਿੱਤਾ ਕਿ ਅੰਮ੍ਰਿਤ ਤੁਸੀਂ ਛਕੋ ਹੁਣ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਹੁਣ ਦੂਜਾ ਉਹ ਬੈਠਾ ਹੈ, ਉਹ ਬੈਠਾ ਗਾਣੇ ਲਿਖੀ ਜਾਂਦਾ ਏ, ਗਾਈ ਜਾਂਦਾ ਹੈ ਬੈਠਾ। ਉਹਨੇ ਕਲਾਕਾਰ ਨੂੰ ਵੇਚ ਦਿੱਤੇ ਗਾਣੇ, ਲੱਖ, ਦੋ ਲੱਖ, ਤਿੰਨ ਲੱਖ ਤੇ ਵੇਚਤੇ, ਉਹ ਅਸੀਂ ਸੁਣ ਲਏ। ਇੰਜ ਕਹਿ ਲਓ ਗੁਰੂ ਸਾਹਿਬ ਦੇ ਮੁਖ ਚੋਂ ਅੰਮ੍ਰਿਤ ਨਿਕਲਿਆ ਸੀ, ਅਸੀਂ ਅੰਮ੍ਰਿਤ ਹੀ ਸੁਣ ਰਹੇ ਹਾਂ, ਅੰਮ੍ਰਿਤ ਹੀ ਗਾਉਣੇ ਹਾਂ। ਇੱਕ ਕਲਾਕਾਰ ਦੇ ਮੂੰਹ ਚੋਂ ਨਿਕਲਿਆ ਹੋਇਆ ਅੰਮ੍ਰਿਤ ਨਹੀਂ ਹੋ ਸਕਦਾ। ਹਾਂ, ਗੰਦੀ ਚੀਜ਼ ਨਿਕਲਦੀ ਹੈ ਮੂੰਹ ਚੋਂ, ਤੁਸੀਂ ਆਪੇ ਇਸ਼ਾਰਾ ਸਮਝ ਲਓ। ਉਹ ਅਸੀਂ ਉਹ ਉਹਦੇ ਮੂੰਹ ਚੋਂ ਗੰਦੀ ਚੀਜ਼ ਨਿਕਲੀ, ਗੰਦੀ ਚੀਜ਼ ਨਿਕਲੀ, ਅਸੀਂ ਕੌਲੀਆਂ ਭਰ ਭਰ ਖਾਈ ਜਾਂਦੇ ਹਾਂ। ਇਸ਼ਾਰਾ ਸਮਝ ਲਓ, ਕਿਉਂਕਿ ਮੈਂ ਲਫ਼ਜ਼ ਨਹੀਂ ਵਰਤਣਾ ਚਾਹੁੰਦਾ। ਦੋਨਾਂ ਹੀ ਲਿਖਾਰੀਆਂ ਦੀ ਤੇ ਦੋਨਾਂ ਹੀ ਕਲਮਾਂ ਦੀ ਗੱਲ ਗੁਰੂ ਸਾਹਿਬ ਨੇ ਬਾਣੀ 'ਚ ਕੀਤੀ ਹੋਈ ਹੈ। ਚੰਗੇ ਲਿਖਾਰੀ ਦੀ ਗੱਲ ਸਤਿਗੁਰ ਕਹਿੰਦੇ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ। ਇਹ ਇਹ ਪੰਕਤੀ ਆਉਂਦੀ ਨਾ, ਸੱਚਾ ਸੱਚੀ ਕਲਮ ਹੈ, ਧੰਨ ਹੈ, ਕਲਮਾਂ ਤੂੰ ਧੰਨ ਹੈ। ਕਿ ਕਈਆਂ ਕਈਆਂ ਦੀ ਅਗਵਾਈ ਕੀਤੀ ਤਾਂ ਕਈਆਂ ਨੂੰ ਸਿੱਧੇ ਰਾਹ ਪਾਤਾ। ਇੱਥੇ ਦੂਜੇ ਕਲਾਕਾਰ ਬਾਰੇ ਵੀ ਗੱਲ ਕੀ, ਕਲਮ ਜਲੋ, ਉਹ ਭਲਿਆ, ਉਹ ਕਾਗਜ਼ ਤੇ ਲਿਖਣ ਵਾਲਿਆ, ਗੰਦੇ ਗਾਣੇ ਲਿਖਣ ਵਾਲਿਆ, ਤੇਰੀ ਕਲਮ ਸੜ ਕਿਉਂ ਨਹੀਂ ਗਈ? ਤੇਰੇ ਤੇਰਾ ਕਾਗਜ਼ ਸੜ ਕਿਉਂ ਨਹੀਂ ਗਿਆ? ਕਲਮ ਜਲੋ ਸਣ ਮਸਵਾਣੀਐ, ਤੇਰੀ ਸ਼ਾਹੀ ਕਿਉਂ ਨਹੀਂ ਸੜ ਗਈ? ਕਾਗਜ਼ ਭੀ ਜਲ ਜਾਓ, ਲਿਖਣ ਵਾਲਾ ਜਲ ਬਲੋ। ਉਹ ਲਿਖਣ ਵਾਲਿਆ ਗੀਤਕਾਰਾ, ਉਹ ਤੂੰ ਤੈਨੂੰ ਕਿਉਂ ਨਹੀਂ ਅੱਗ ਲੱਗ ਗਈ? ਤੂੰ ਕਿਉਂ ਨਹੀਂ ਮੱਚਿਆ? ਤੂੰ ਕਾਗਜ਼ ਦੀ ਹਿੱਕ ਉੱਪਰ ਗੰਦੇ ਗਾਣੇ ਲਿਖ ਕੇ ਕਈਆਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਰਬਾਦ ਕਰਕੇ ਰੱਖ ਦਿੱਤੀਆਂ। ਅੱਜ ਹਥਿਆਰ, ਟਕੂਏ, ਗੰਡਾਸੇ, ਬਸ ਇਹੀ ਚੀਜ਼ਾਂ ਰਹਿ ਗਈਆਂ ਗਾਣੇ 'ਚ। ਸਾਡੇ ਨੌਜਵਾਨ ਭਟਕ ਗਏ, ਸਾਡੇ ਨੌਜਵਾਨ ਭਟਕ ਗਏ। ਉਹ ਉਹ ਗੰਡਾਸਿਆਂ ਦੀ ਗੱਲ ਹੋ ਗਈ, ਬੰਦੂਕਾਂ ਦੀ ਗੱਲ ਹੋ ਗਈ, ਮੈਂ ਫੈਰ ਕਰਦਾ, ਮੈਂ ਗੰਡਾਸਾ ਰੱਖਿਆ, ਮੈਂ ਫਲਾਣਾ, ਮੈਂ ਢਿਮਕਣਾ। ਸਟੇਜਾਂ ਦੇ ਉੱਪਰ ਪੈਲਸਾਂ ਦੇ ਵਿੱਚ ਗੋਲੀ ਚੱਲ ਜਾਂਦੀ ਹੈ, ਉੱਥੇ ਕਈ ਕੁੜੀਆਂ ਮਾਰੀਆਂ ਜਾਂਦੀਆਂ, ਉੱਥੇ ਹੀ ਮਾਰੀਆਂ ਜਾਂਦੀਆਂ, ਪਤਾ ਤੁਸੀਂ ਆਪੇ ਪਤਾ ਹੈ, ਉੱਥੇ ਹੀ ਮਾਰੀਆਂ ਜਾਂਦੀਆਂ। ਇੱਕ ਨਹੀਂ, ਥਾਂ ਥਾਂ ਤੇ ਹੋਇਆ ਇਹ ਕੰਮ, ਥਾਂ ਥਾਂ ਤੇ। ਵਿਆਹ ਹੋਇਆ, ਨੂੰਹ ਘਰੇ ਆਈ, ਆਉਂਦਿਆਂ ਸਾਰ ਡੀਜੇ ਚਲਾਤੇ। ਮਾਫ ਕਰਨਾ, ਮੈਂ ਇਸ਼ਾਰਾ ਮਾਤਰ ਹੀ ਗੱਲ ਕਰਾਂ, ਤੁਸੀਂ ਆਪੇ ਸਮਝ ਲਿਓ। ਭੰਗੜਾ, ਡੀਜੇ ਚੱਲ ਗਿਆ, ਭੰਗੜਾ ਚੱਲਿਆ, ਨੱਚਦਿਆਂ ਨੱਚਦਿਆਂ ਗਾਣਾ ਚੱਲਦਾ ਸੀ, ਬਾਂਹ ਫੜ ਲਈ। ਚਲੋ ਕੋਈ ਬਾਹਰੋਂ ਆਇਆ, ਕੋਈ ਹੋਰ ਰਿਸ਼ਤੇਦਾਰ ਸੱਜਣ ਮਿੱਤਰ ਸੀ, ਉਹਨੇ ਆ ਕੇ ਲਾੜੀ ਦੀ ਬਾਂਹ ਫੜ ਲਈ। ਹੁਣ ਗਲਤ ਕੀਤਾ ਉਹਨੇ ਕੁਝ? ਕੋਈ ਗਾਣਾ ਜਿੱਦਾਂ ਦੇ ਚਲਾਇਆ ਉਦਾਂ ਦੀ ਉਹਨੇ ਹਰਕਤ ਕਰਤੀ। ਉਹ ਹੋਇਆ ਕਿ ਘਰ ਦੇ ਵਿੱਚ ਹੀ ਰੌਲਾ ਪੈ ਗਿਆ। ਘਰੇ ਨੂੰਹ ਵਿਆਹ ਕੇ ਲਿਆਂਦੀ ਸੀ, ਉੱਥੇ ਲੜਾਈ, ਉੱਥੇ ਝਗੜਾ ਸ਼ੁਰੂ ਹੋ ਗਿਆ। ਉੱਥੇ ਕਲਮ ਜਲੋ ਸਣ ਮਸਵਾਣੀਐ, ਕਾਗਤ ਵੀ ਜਲ ਜਾਓ, ਲਿਖਣ ਵਾਲਾ ਜਲ ਬਲੋ, ਜਿਹਨੇ ਲਿਖਿਆ ਦੂਜਾ ਭਾਉ, ਜਿਹਨੇ ਦੂਜਾ ਗੱਲ ਲਿਖੀ, ਦੂਜੇ ਭਾਵ 'ਚ ਲਿਖੀ, ਜਿਹਨੇ ਮਾਇਆ ਦੇ ਪ੍ਰੇਮ 'ਚ ਲਿਖੀ, ਮਾਇਆ ਦੇ ਪਿਆਰ 'ਚ ਲਿਖੀ ਜਿਹਨੇ ਗੱਲ ਸਾਰੀ। ਬਸ ਮੈਨੂੰ ਪੈਸੇ ਆਉਣੇ ਚਾਹੀਦੇ ਨੇ। ਮਾਇਆ ਦੀ ਖਾਤਰ ਇਹਨਾਂ ਨੇ ਕਲਮਾਂ ਵੇਚੀਆਂ, ਮਾਇਆ ਦੀ ਖਾਤਰ ਕਾਗਜ਼ ਵੇਚੇ, ਮਾਇਆ ਦੀ ਖਾਤਰ ਸ਼ਾਹੀਆਂ ਵੇਚੀਆਂ ਇਹਨਾਂ ਨੇ। ਯਾਦ ਰੱਖਣਾ, ਮਾਇਆ ਦੀ ਖਾਤਰ ਜ਼ਮੀਰਾਂ ਵੇਚ ਦਿੱਤੀਆਂ ਇਹਨਾਂ ਨੇ, ਆਪਣੀਆਂ ਜ਼ਮੀਰਾਂ ਤੇ ਵੇਚੀਆਂ ਸੀ। ਸਾਡੇ ਘਰ ਪਰਿਵਾਰ ਵੀ ਖੇਰੂ ਖੇਰੂ ਕਰ ਦਿੱਤੇ ਨੇ, ਖੇਰੂ ਖੇਰੂ ਕਰ ਦਿੱਤੇ ਨੇ। ਭੈਣ ਜੇ ਭਰਾ ਦਾ ਮੋਬਾਈਲ ਵੀ ਚੱਕ ਲਵੇ ਤਾਂ ਵੀ ਡਰ ਲੱਗਦਾ ਭਰਾ ਨੂੰ, ਕਿਤੇ ਮੇਰੀ ਭੈਣ ਆਹ ਕੁਝ ਨਾ ਵੇਖ ਲੇ। ਮੋਬਾਈਲ ਤੋਂ ਡਰ ਲੱਗਦਾ ਕਿ ਮੋਬਾਈਲ 'ਚ ਮੈਂ ਆਹ ਕੁਝ ਰੱਖੀ ਫਿਰਦਾ, ਆਹ ਡਰ ਲੱਗਦਾ ਭਾਈ।
ਕੋਈ ਨੌਜਵਾਨ ਵੀਰ ਹੋਊਗਾ, ਗੁਰਸਿੱਖ ਨੌਜਵਾਨ ਵੀਰ ਜਾਗਰਤ ਵਾਲੇ, ਜਿਨ੍ਹਾਂ ਦੇ ਮੋਬਾਈਲਾਂ ਦੇ ਵਿੱਚ ਗੁਰਬਾਣੀ ਹੈ, ਗੁਰਬਾਣੀ ਦੇ ਸੌਫਟਵੇਅਰ ਨੇ, ਕਥਾ ਹੋਵੇਗੀ ਕਿ ਕੋਈ ਵਿਰਲੇ ਹੋਣਗੇ ਰੱਬ ਦੇ ਪਿਆਰੇ ਸਰੋਤੇ ਚੰਗੇ ਜਿਹੜੇ ਸੁਣਦੇ ਐ। ਨਹੀਂ ਤੇ ਬਹੁਤਿਆਂ ਦੇ ਮੋਬਾਈਲ ਚੱਕ ਕੇ ਵੇਖ ਲਓ, ਛੇਤੀ ਕਿਤੇ ਮੋਬਾਈਲ ਨਹੀਂ ਫੜਾਉਂਦੇ। ਨਾ ਭਾਈ ਮੈਂ ਮੋਬਾਈਲ ਕਿਉਂ ਦੇਵਾਂ, ਮੇਰੀਆਂ ਤਾਂ ਪ੍ਰਾਈਵੇਟ ਚੀਜ਼ਾਂ ਨੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਪ੍ਰਾਈਵੇਟ ਰੱਖੀ ਫਿਰਦਾ ਹੈ, ਜਿਹੜੇ ਆਪਣੀ ਮਾਂ ਨੂੰ ਨਹੀਂ ਵਿਖਾਉਂਦਾ, ਜਿਹੜਾ ਆਪਣੀ ਭੈਣ ਨੂੰ ਨਹੀਂ ਵਿਖਾ ਸਕਦਾ, ਭੈਣ ਭਰਾ ਨੂੰ ਛੱਡੋ ਪਤਨੀ ਨੂੰ ਵੀ ਨਹੀਂ ਵਿਖਾ ਸਕਦਾ। ਐਦਾਂ ਦੀਆਂ ਐਦਾਂ ਕੁਝ ਰੱਖੀ ਫਿਰਦਾ ਮੋਬਾਈਲ 'ਚ, ਇੰਨਾ ਕੁਝ। ਤੇ ਜੇ ਜੇ ਉਸ ਉਸ ਮੋਬਾਈਲ 'ਚ ਜੇ ਤੇਰੇ ਕੋਲ ਸਾਧਨ ਹੈ, ਤੂੰ ਕਥਾ ਕੀਰਤਨ ਰੱਖ ਲੈ, ਸੌਫਟਵੇਅਰ ਰੱਖ ਲੈ ਗੁਰਬਾਣੀ ਵਾਲੇ, ਵਧੀਆ ਗੁਰਬਾਣੀ ਦਾ ਸੌਫਟਵੇਅਰ, ਤੂੰ ਜਿੱਥੇ ਮਰਜ਼ੀ ਬੈਠ, ਦੋ ਮਿੰਟ ਬੈਠ, ਚਾਰ ਮਿੰਟ ਬੈਠ ਤੇ ਗੁਰਬਾਣੀ ਦੀ ਗੱਲ ਸੁਣ ਲੈ, ਸਮਝ ਲੈ, ਪੰਕਤੀ ਸਮਝ ਲੱਗ ਜਾਏਗੀ, ਖਾਨੇ ਪੈ ਜਾਏਗੀ ਗੱਲ। ਸੋ ਡਰੈ ਜੇ ਪਾਪ ਕਮਾਵਦਾ, ਡਰਦੇ ਆ ਫਿਰ ਉਹ ਕਿ ਵੀ ਮੈਂ ਆ ਮੈਂ ਮੋਬਾਈਲ ਨਾ ਕਿਸੇ ਦੇ ਕਾਬੂ ਆ ਜਾਵੇ, ਕਿਸੇ ਮੇਰਾ ਸਮਾਨ, ਮੇਰਾ ਬਟੂਆ ਨਾ, ਮੇਰਾ ਲੈਪਟਾਪ ਨਾ ਕੋਈ ਵੇਖ ਲਵੇ, ਡਰ ਲੱਗਦਾ ਹੈ। ਹੁਣ ਫਿਰ ਬਚਾ ਬਚਾ ਰੱਖਦੇ ਆ, ਖੂੰਜੇ 'ਚ ਲੁਕਾ ਲੁਕਾ। ਜੇ ਸੌਣਾ ਵੀ ਹੋਵੇ ਨਾ, ਫਿਰ ਪੈਂਟ 'ਚ ਪਾ ਕੇ ਸੌਂਦੇ ਆ, ਕੋਈ ਨਾਲ ਦਾ ਨਾ ਕੋਈ ਵੇਖ ਲਵੇ, ਕੋਈ ਭੈਣ ਭਰਾ ਨਾ ਕੋਈ ਘਰੇ ਵੇਖ ਲਵੇ ਕੋਈ, ਇੰਨਾ ਇੰਨਾ ਕੁਝ ਰੱਖੀ ਫਿਰਦੇ ਹਾਂ ਅਸੀਂ। ਸਿਆਣੇ ਬਣੀਏ, ਇਹ ਇੰਨੇ ਕੁ ਮਤਲਬ ਕਿ ਡਰ ਤੋਂ ਰਹਿਤ ਹੋ ਜਾਈਏ ਕਿ ਸਾਡੀਆਂ ਕੋਈ ਚੀਜ਼ ਮੋਬਾਈਲ ਵੀ ਕੋਈ ਭੈਣ ਵੀ ਵੇਖ ਲਵੇ, ਬਾਪ ਵੇਖ ਲਵੇ, ਮਾਂ ਵੇਖ ਲਵੇ, ਘੱਟੋ ਘੱਟ ਉਹਨੂੰ ਸ਼ਰਮਿੰਦਗੀ ਦਾ ਸਾਹਮਣਾ ਨਾ ਕਰਨਾ ਪਵੇ। ਕਲਮਾਂ ਦੋ ਹੀ ਨੇ, ਇੱਕ ਗੁਰਮੁਖ ਦੇ ਹੱਥ ਵਿੱਚ ਆਈ ਹੈ, ਰੱਬ ਦੇ ਪਿਆਰੇ ਹੱਥ ਵਿੱਚ, ਇੱਕ ਮਨਮੁਖ ਦੇ ਹੱਥ ਵਿੱਚ ਆਈ ਹੈ। ਦੋਨਾਂ ਦੋਨਾਂ ਕਲਮਾਂ ਦੀ ਗੱਲ ਸਤਿਗੁਰ ਨੇ ਬਾਣੀ 'ਚ ਕਰ ਦਿੱਤੀ ਹੈ। ਇੱਕ ਪਾਸੇ ਕਹਿੰਦੇ ਨੇ ਸੜ ਜਾਵੇ ਕਲਮ ਤੇਰੀ, ਅੱਗ ਲੱਗ ਜੇ ਇਹੋ ਜਿਹੀ ਕਲਮ ਨੂੰ, ਤੇਰੀ ਸਿਆਹੀ ਨੂੰ, ਲਿਖਣ ਵਾਲਿਆ ਤੂੰ ਤੈਨੂੰ ਵੀ ਅੱਗ ਲੱਗ ਜੇ, ਲਿਖਣ ਵਾਲਿਆ ਤੈਨੂੰ ਵੀ ਅੱਗ ਲੱਗ ਜਾਵੇ। ਤੂੰ ਧੀਆਂ ਭੈਣਾਂ ਦੀ ਤੂੰ ਤੂੰ ਇਹ ਇਹ ਜਾਚ ਸਿਖਾਤੀ ਕਿ ਧੀਆਂ ਭੈਣਾਂ ਦੀ ਇੱਜ਼ਤ ਲੁੱਟਣੀ ਕਿਵੇਂ, ਤੂੰ ਜਾਚ ਸਿਖਾਈ ਹੈ, ਤੂੰ ਤੂੰ ਜਾਚ ਸਿਖਾਈ ਹੈ। ਕਲਮ ਜਲੋ ਸਣ ਮਸਵਾਣੀ ਹੈ, ਕਾਗਜ਼ ਭੀ ਜਲ ਜਾਓ, ਲਿਖਣ ਵਾਲਾ ਜਲ ਬਲੋ। ਤੈਨੂੰ ਤਾਂ ਸੜ ਜਾਣਾ ਚਾਹੀਦਾ ਸੀ, ਅੱਗ ਲੱਗ ਜਾਣੀ ਚਾਹੀਦੀ ਸੀ। ਤੈਨੂੰ ਸ਼ਰਮ ਨਾ ਆਈ ਤੈਨੂੰ ਇਹ ਗਾਣਾ ਲਿਖਣ ਲੱਗਿਆ, ਤੈਨੂੰ ਇਹ ਗੰਦੇ ਬੋਲ ਲਿਖਣ ਲੱਗਿਆ ਨਾ ਸ਼ਰਮ ਆਈ? ਸੋ ਸਤਿਗੁਰ ਕਿਰਪਾ ਕਰਨ, ਥੋੜ੍ਹੀ ਜਿਹੀ ਸੁਰਤ ਜਿਹੜੀ ਬਦਲ ਗਈ ਨਾ, ਜਦੋਂ ਸਾਡੀ ਸੁਰਤ ਬਦਲ ਗਈ। ਪਹਿਲਾਂ ਕਹਿੰਦਾ ਸੀ ਗਾਣੇ ਸੁਣਨ ਚ ਸਵਾਦ ਬੜਾ ਆਉਂਦਾ ਹੈ, ਕਹਿੰਦਾ ਸੀ ਨਾ ਪਹਿਲਾਂ, ਕਹਿੰਦਾ ਜਦੋਂ ਜਦੋਂ ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਕੰਨਾਂ ਤੋਂ ਬਹਿਰਾ ਹੋ ਗਿਆ। ਪਹਿਲਾਂ ਕਹਿੰਦਾ ਸੀ ਗਾਣੇ ਸੁਣਨ ਚ ਸਵਾਦ ਆਉਂਦਾ ਹੈ। ਫਿਰ ਜਦੋਂ ਬਦਲਾਅ ਆ ਗਿਆ, ਬਦਲਾਅ ਆ ਗਿਆ, ਉਲਟਾ ਹੋ ਗਿਆ, ਬਦਲਾ ਬਦਲ ਗਿਆ, ਫਿਰ ਆਖੇਗਾ ਗਾਣਿਆਂ 'ਚ ਕੀ ਸਵਾਦ, ਹੁਣ ਤਾਂ ਬਾਣੀ 'ਚ ਸਵਾਦ ਆਉਂਦਾ, ਬਾਣੀ ਪੜ੍ਹਨ 'ਚ ਸਵਾਦ ਆਉਂਦਾ, ਬਾਣੀ ਸੁਣਨ 'ਚ, ਬਾਣੀ ਸਮਝਣ 'ਚ ਸਵਾਦ ਆਉਂਦਾ, ਰਸ ਆਉਂਦਾ।